ਇਹੀ ਹਾਲ ਪੰਜਾਬ ਦੇ ਵਿੱਚ ਹੋਣਾ, ਦੋ ਸਾਲ ਰਹਿ ਗਏ। ਜੇ ਹੁਣ ਆਪਾਂ ਨੂੰ ਇਹ ਤੰਗ ਕਰਨਗੇ ਜਾਂ ਆਪਾਂ ਕੋਈ ਨਾਲ ਦਾ ਤੁਰਾਂਗੇ, ਹੁਣ ਤਾਂ ਕੋਈ ਗੱਲ ਨਹੀਂ। ਇਸ ਕਰਕੇ ਸਾਰੇ
ਇੱਥੇ ਹੀ ਬੈਠਣਗੇ ਤੇ ਇੱਥੇ ਹੀ ਬਿਠਾ ਲਓ ਭਾਵੇਂ।
ਧਿਆਨ ਕਰ ਲਾ ਅੱਜ।
ਵਿੱਚ ਨਾ ਬੋਲ।
ਹਲੇ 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 ਹਲੇ।
ਤੋਂ ਪਹਿਲਾਂ, ਰੋਕਣ ਤੋਂ ਪਹਿਲਾਂ ਤੁਹਾਡੇ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੋਵੇ?
ਨਹੀਂ ਜੀ, ਅੱਜ ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਮਿਲਿਆ ਸੀ ਪੰਜ ਮਾਰਚ ਦੇ ਚੰਡੀਗੜ੍ਹ ਧਰਨੇ ਵਾਸਤੇ, ਉਹਦੇ ਵਾਸਤੇ ਅਸੀਂ ਲਗਭਗ ਪਿਛਲੇ ਹਫ਼ਤੇ ਤੋਂ ਤਿਆਰੀ ਕਰ ਰਹੇ ਹਾਂ, ਕਿਉਂਕਿ ਕਈ ਦਿਨ ਹੋ ਗਏ ਸੱਦਾ ਦਿੱਤੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਸ ਦੇ ਵਿੱਚ ਮੁੱਖ ਮੰਤਰੀ ਉੱਠ ਕੇ ਚਲੇ ਗਏ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਕਿਸਾਨਾਂ ਦੀ।
ਠੀਕ ਹੈ ਜੀ।
ਇੱਕ ਦੋ ਮੰਗਾਂ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਸੀ, ਪਤਾ ਨਹੀਂ ਕੀ ਗੱਲ ਬਣੀ ਆ, ਉਹ ਕਹਿੰਦੇ ਤੁਸੀਂ ਕਰ ਲਓ ਜੋ ਕੁਛ ਕਰਨਾ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਜਥੇਬੰਦੀਆਂ ਵੀ ਉੱਠ ਕੇ ਚਲੇ ਗਈਆਂ। ਮੁੱਖ ਮੰਤਰੀ ਸਾਹਿਬ ਨੇ ਉਸੇ ਦਿਨ ਹੀ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਪੁਲਿਸ ਨੂੰ ਮਤਲਬ ਆਰਡਰ ਦੇਤਾ। ਉਸੇ ਰਾਤ ਨੂੰ ਹੀ ਮਤਲਬ ਸਾਡੇ ਕਿਸਾਨ ਆਗੂ ਪੁਲਿਸ ਨੇ ਚੱਕ ਲਏ ਬਹੁਤ ਸਾਰੇ, ਉਹ ਹਜੇ ਵੀ ਨਜ਼ਰਬੰਦ ਆ, ਕੋਈ ਘਰਾਂ 'ਚ ਨਜ਼ਰਬੰਦ ਕਰਤਾ, ਕੋਈ ਥਾਣਿਆਂ 'ਚ। ਇਹ ਬਹੁਤ ਹੀ ਮਤਲਬ ਲੋਕਤੰਤਰ ਦਾ ਘਾਣ ਹੈ। ਅੱਜ ਦੇਖ ਲਓ ਤੁਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਪੁਲਿਸ ਦੇ ਨਾਕੇ ਲੱਗੇ ਆ, ਉੱਥੇ ਉੱਥੇ ਹੀ ਕਿਸਾਨ ਬੈਠੇ ਆ। ਪਹਿਲੀ ਦਫਾ ਇਹ ਇਤਿਹਾਸ ਦੇ ਵਿੱਚ ਅੱਜ ਕਾਲਾ ਦਿਨ ਹੈ, ਕਿਉਂਕਿ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਧਰਨੇ ਦੇਣ ਤੋਂ।
ਹੂੰ
ਅਸੀਂ ਕੋਈ ਸੜਕ ਨਹੀਂ ਰੋਕੀ, ਟ੍ਰੈਫਿਕ ਵੀ ਚੱਲੀ ਜਾਂਦਾ, ਅਸੀਂ ਆਪਦਾ ਸ਼ਾਂਤਮਈ ਧਰਨਾ ਦੇ ਰਹੇ ਹਾਂ, ਫਿਰ ਵੀ ਸਰਕਾਰ ਸਾਨੂੰ ਰੋਕ ਰਹੀ ਹੈ। ਆਪਦੀਆਂ ਅਸੀਂ ਹੱਕੀ ਮੰਗਾਂ ਲੈ ਕੇ ਬੈਠੇ ਹਾਂ, ਸਾਰਿਆਂ ਦੇ ਇਹਦੇ 'ਚ ਭਲਾ ਹੋਣਾ।
ਹੂੰ ਹੂੰ
ਜੇ ਕੋਈ ਮੰਨ ਲਓ ਆਖੇ ਨਾ ਵੀ ਸਾਡੇ ਜਿਹੜੇ ਆ ਇੰਨੇ ਕਿਸਾਨ ਬੈਠੇ ਇਹਨਾਂ ਦਾ ਨਹੀਂ, ਸਾਰਿਆਂ ਦਾ ਹੀ ਹੋਣਾ। ਜਿਹੜੇ ਮੁਲਾਜ਼ਮ ਹੈ ਸਾਰਿਆਂ 'ਤੇ ਵੀ ਅਸਰ ਹੀ ਪੈਣਾ। ਜਿਹੜਾ ਹੁਣ ਕਾਰਪੋਰੇਟ ਦਾ ਇਹ ਮਤਲਬ ਰਾਜ ਕਰ ਰਹੀ ਹੈ ਸਰਕਾਰ, ਮੋਦੀ ਸਰਕਾਰ ਨੇ ਉਹ ਘੁਰਕੀ ਦਿੰਦੀ ਹੈ ਇਹਨਾਂ ਨੂੰ, ਮੁੱਖ ਮੰਤਰੀ ਨੂੰ, ਵੀ ਤੁਸੀਂ ਐ ਨਹੀਂ ਕਰਨਾ।
ਠੀਕ ਹੈ ਜੀ। ਹੂੰ
ਹੋ ਸਕਦਾ ਕੋਈ ਕੱਲ੍ਹ ਵੀ ਮੰਨ ਲਓ ਜਿਹੜਾ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦੇ ਵਿੱਚ ਕੋਈ ਉਹਨਾਂ ਨੂੰ ਹੋਇਆ ਹੋਵੇ ਵੀ ਤੁਸੀਂ ਨਹੀਂ ਫੈਸਲਾ ਕਰਨਾ ਹੈ, ਕਿਸਾਨਾਂ 'ਤੇ ਜ਼ਬਰ ਕਰਨਾ, ਹੋ ਸਕਦਾ ਕੋਈ ਇਹੋ ਜਿਹੀ ਗੱਲ ਹੋਵੇ, ਕਿਉਂਕਿ ਤਾਂ ਹੀ ਸਰਕਾਰ ਇਹ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਪਰ ਨਹੀਂ ਕਿਸਾਨ ਦਬਾਉਂਦੇ।
ਸਾਰੇ ਹੀ ਹੈ ਜੀ।
ਕਿਸਾਨ ਕਿਸੇ ਵੀ ਹਾਲਤ 'ਚ ਨਹੀਂ ਦਬਣੇ।
ਹਾਂਜੀ ਹਾਂਜੀ।
ਦਿਨ ਰਾਤ ਅਸੀਂ ਇੱਕ ਕਰ ਦਿਆਂਗੇ, ਧਰਨੇ ਵੀ ਲਾਵਾਂਗੇ, ਪਰ ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ। ਇਹ ਨਹੀਂ ਗੱਲ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਕੀ ਕਾਰਵਾਈ ਕਰ ਲਓਗੇ?
ਜ਼ਿਲ੍ਹੇ ਵਾਲੇ ਸਾਰੇ ਹੀ ਹੈ ਜੀ।
ਵੱਧ ਤੋਂ ਵੱਧ ਤੁਸੀਂ ਗੋਲੀ ਚਲਾ ਦਿਓ, ਹੋਰ ਕੀ ਹੋ ਜਾਊਗੀ? ਅੱਗੇ ਵੀ ਸਾਡੇ ਦਿੱਲੀ ਅੰਦੋਲਨ ਦੇ ਵਿੱਚ ਕਿੰਨੇ ਕਿਸਾਨ ਸ਼ਹੀਦ ਹੋ ਗਏ, ਹੋਰ ਹੋ ਜਾਣਗੇ।
ਹਾਂਜੀ, ਤੇ ਕਰਮਜੀਤ, ਜਗ ਜਗਜੀਤ।
ਪਰ ਜੇ ਤੁਸੀਂ ਆਖੋ ਭੁੱਲ ਜਾਓ ਵੀ ਇਹ ਸਰਕਾਰ ਤੁਹਾਡੀ ਦੁਬਾਰਾ ਆ ਜੂ, ਜੇ ਇੰਨਾ ਤੁਸੀਂ ਕਿਸਾਨਾਂ 'ਤੇ ਜ਼ੁਲਮ ਕਰੋਗੇ, ਦੁਬਾਰਾ ਸਰਕਾਰ ਨਹੀਂ ਆਉਣੀ।
ਹਾਂ, ਜਗਜੀਤ ਆ ਬੋਰਡਾਂ ਵਾਲਾ ਜੀ।
ਤੁਹਾਡੇ ਬਾਨਵੇਂ ਐਮ ਐਲ ਏ ਆ, ਨਾ ਪਾਸਿਓਂ ਲੈ ਜਾਣਾ, ਦੋ ਹੀ ਰਹਿ ਜਾਣੇ ਆ।
ਬਲਵਿੰਦਰ ਵੀ ਹੈ ਜੀ।
ਉਹ ਵੀ ਕਿਸੇ ਕੋਈ ਮਤਲਬ ਕਿਸੇ ਐਮ ਐਲ ਏ ਨੇ ਕੋਈ ਚੰਗਾ ਕੰਮ ਕਰਿਆ ਹੋਇਆ ਤਾਂ ਉਹ ਜਿੱਤ ਜੂਗਾ।
ਉਹ ਉਹ ਨਹੀਂ ਗੇ ਜੀ, ਉਹ ਸ਼ਾਮ ਨੂੰ ਆਊਗਾ।
ਪਰ ਜਿਹੜਾ ਤੁਸੀਂ ਆ ਹੁਣ ਪੰਗਾ ਕਿਸਾਨਾਂ ਨੇ ਲਿਆ, ਇਹ ਤੁਸੀਂ ਭੁੱਲ ਜਾਓ ਵੀ ਸਰਕਾਰ ਆ ਜਾਊਗੀ।
ਹਾਂਜੀ।
ਮੰਗਾਂ ਤਾਂ ਸਾਡੀਆਂ ਜਿਹੜੀ ਸਰਕਾਰ ਗਾਂਹ ਹੋਊਗੀ ਉਹਨਾਂ ਨਾਲ ਵੀ ਰਹਿਣਗੀਆਂ,
ਉਹ ਨਹੀਂ, ਉਹ ਤਾਂ
ਹੂੰ
ਮਨਵਾ ਕੇ ਹੀ ਰਹਿਣਗੀਆਂ।
ਉਹ ਤਾਂ ਫਿਰ ਪਿੱਛੇ ਹੈ ਜੀ। ਉਹ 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 ਧੜਾ ਹੋਰ ਹੈ ਨਾ ਜੀ, ਧਨੇਰ ਧੜਾ ਜ਼ਿਲ੍ਹਾ।
ਮੰਗੀਆਂ ਵਾਂਗਾਂ ਮੰਨਾਂ ਵੀ ਨਹੀਂ, ਮੰਗਾਂ ਲਾਗੂ ਨਹੀਂ ਕਰ ਰਹੀ ਸਰਕਾਰ, ਤੇ ਕਿਵੇਂ ਅਸੀਂ ਮਤਲਬ ਫਿਰ ਇਹਨਾਂ 'ਤੇ ਵਿਸ਼ਵਾਸ ਕਰੀਏ? ਜਿਹੜੀਆਂ ਮਤਲਬ ਇਹਨਾਂ ਨੇ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਮੰਗਾਂ ਮੰਨੀਆਂ ਸੀ ਸਾਰੀਆਂ, ਉਹ ਵੀ ਉਹ ਮੁੱਕਰ ਗਏ।
ਉਹ ਤਾਂ ਟਾਂਡੇ ਵਰਗਿਆਂ ਨਾਲ ਹੈ। ਹਾਂਜੀ ਹਾਂਜੀ।
ਚੱਪ ਵਾਲੇ ਮੀਟਰਾਂ ਦੀ ਮੰਗ ਵੀ ਮੰਨੀ ਵੀ ਸੀ, ਉਹ ਵੀ ਲਾਗੂ ਕਰਤੇ, ਚੋਰੀ ਛੁਪੇ ਲਾਈ ਜਾਂਦੇ ਆ।
ਹਾਂਜੀ।
ਤੇ ਬਾਕੀ ਜਿਹੜਾ ਆਪਣਾ ਸਾਡੇ ਨਹਿਰੀ ਪਾਣੀ ਆ, ਉਹਨਾਂ ਤੇ ਵੀ ਕੇਂਦਰ ਕਬਜ਼ਾ ਕਰ ਰਿਹਾ, ਉਹ ਆਪਦੇ ਬੰਦੇ ਲਾ ਰਿਹਾ। ਮੁੱਖ ਮੰਤਰੀ ਸਾਡੇ ਚੁੱਪ ਬੈਠੇ ਆ, ਉਹਨਾਂ ਨੂੰ ਕੋਈ ਮਤਲਬ ਰੋਸ ਨਹੀਂ ਕਰ ਰਹੇ ਵੀ ਸਾਡੇ ਬੰਦੇ ਪੰਜਾਬ ਦਾ ਹੱਕ ਆ ਪਾਣੀਆਂ ਤੇ ਤੁਸੀਂ ਸਾਡੇ ਅਧਿਕਾਰੀ ਕਿਉਂ ਨਹੀਂ ਲਾ ਰਹੇ। ਇਸੇ ਤਰ੍ਹਾਂ ਹੀ ਸਾਰਾ ਬਿਜਲੀ ਤੇ ਜਿਹੜਾ ਕਬਜ਼ਾ ਉਹ ਵੀ ਕੇਂਦਰ ਕਰਨਾ ਚਾਹੁੰਦਾ। ਸਾਰਾ ਕੇਂਦਰ ਦਾ ਸਾਰੀ ਬਾਂਹ ਮਰੋੜੀ ਵੀ ਆ, ਸਾਨੂੰ ਪਤਾ ਸਾਰੀ ਗੱਲ ਦਾ ਵੀ ਇਹ ਸਾਰਾ ਕੇਂਦਰ ਹੀ ਕਰਵਾ ਰਿਹਾ। ਭਾਜਪਾ ਸਰਕਾਰ ਆ ਜਿਹੜੀ, ਉਹ ਕਿਸਾਨਾਂ ਦੇ ਪਹਿਲਾਂ ਹੀ ਉਲਟ ਹੈ, ਉਹ ਉਹੀ ਇਹ ਕਰਵਾ ਰਹੀ ਹੈ।
ਠੀਕ ਹੈ। ਨਹੀਂ, ਧਰਨਿਆਂ ਦੇ ਵਿੱਚੋਂ ਨਿਕਲੀ ਸਰਕਾਰ ਹੀ ਧਰਨਿਆਂ ਤੋਂ ਡਰ ਰਹੀ ਹੈ, ਕਿ ਇਹਦੇ ਮਤਲਬ ਕੀ ਹੈ ਇਹਦਾ?
ਮਤਲਬ ਕੀ ਹੋਣਾ ਜੀ, ਇਹ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਜੀ ਇੱਕ। ਆਪ ਵੀ ਧਰਨੇ ਤੇ ਸਾਡੇ ਕੋਲੇ ਹਜੇ ਵੀ ਵੀਡੀਓ ਪੰਜਾਬ ਨਾਲ ਮੁੱਖ ਮੰਤਰੀ ਸਾਹਿਬ ਧਰਨੇ ਤੇ ਬੈਠੇ ਰਹੇ ਆ।
ਨਾਲ ਬੈਠਦੇ ਰਹੇ ਆ ਤੁਹਾਡੇ। ਹਾਂਜੀ, ਹਾਂਜੀ।
ਇੱਥੇ ਸਾਡਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਆਪਣਾ ਧਰਨਾ ਲੱਗਿਆ ਰਿਹਾ ਜੀ, ਆਪਣਾ ਪੱਖੋ ਕੈਂਚੀਆਂ ਟੋਲ ਪਲਾਜ਼ੇ ਤੇ।
ਹਾਂਜੀ, ਹਾਂਜੀ।
ਉੱਥੇ ਵੀ ਇਹ ਮੁੱਖ ਮੰਤਰੀ ਜਦੋਂ ਬਣੇ ਨਹੀਂ ਸੀ, ਉਦੋਂ ਧਰਨੇ ਤੇ ਬੈੰਦੇ ਰਹੇ ਆ ਕਿ ਟੋਲ ਪਲਾਜ਼ਾ ਗਲਤ ਹੈ। ਜਦੋਂ ਸਾਡੀ ਯੂਨੀਅਨ ਨੇ ਉੱਥੇ ਧਰਨਾ ਲਾ ਲਿਆ, ਫਿਰ ਉਹ ਸਹੀ ਹੋ ਗਿਆ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕੀ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕੀ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਹੱਕੀ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਹੱਕੀ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਜਾਣ ਤੋਂ ਰੋਕਿਆ ਗਿਆ ਹੈ, ਜੇ ਇੱਥੋਂ ਨਹੀਂ ਜਾਣ ਦਿੱਤਾ ਜਾਂਦਾ, ਅੱਗੇ ਪ੍ਰਦਰਸ਼ਨ ਕੀ ਹੋਵੇਗਾ ਤੁਹਾਡਾ?
ਵੀਰ ਜੀ, ਸਾਡਾ ਸੂਬਾ ਪ੍ਰਧਾਨ ਵੱਲੋਂ ਤੇ ਸਾਡੇ ਜ਼ਿਲ੍ਹਾ ਦੀ ਮੀਤ ਪ੍ਰਧਾਨ ਹੈ ਕਿ ਮੈਂ ਮੀਤ ਪ੍ਰਧਾਨ ਹਾਂ ਜ਼ਿਲ੍ਹੇ ਦਾ।
ਹਾਂਜੀ।
ਸਾਡਾ ਇਹ ਐਕਸ਼ਨ ਹੈ ਕਿ ਅਸੀਂ ਸਰਕਾਰ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਲੜਾਈ ਨਹੀਂ ਲੜਨੀ।
ਠੀਕ ਹੈ ਜੀ।
ਅਸੀਂ ਇਹ ਕਰਨੀ ਹੈ ਵੀ ਜਿੱਥੇ ਸਾਨੂੰ ਰੋਕਿਆ ਜਾਂਦਾ ਹੈ, ਅਸੀਂ ਉੱਥੇ ਬਹਿ ਕੇ ਆਪਦਾ ਜਿਹੜਾ ਪ੍ਰੋਟੈਸਟ ਜਿਹੜਾ ਚੰਡੀਗੜ੍ਹ ਕਰਨਾ ਸੀ, ਉਹ ਇੱਥੇ ਕਰਾਂਗੇ।
ਠੀਕ ਹੈ ਜੀ।
ਤੇ ਪੰਜਾਬ ਲੈਵਲ ਤੇ ਹੀ ਇਹ ਸਾਰਾ ਕੁਝ ਹੋਣਾ ਹੈ, ਸਾਰੀਆਂ ਜਥੇਬੰਦੀਆਂ ਇਹ ਕਰਨਗੀਆਂ, ਸਾਰੇ ਸੰਯੁਕਤ ਮੋਰਚੇ ਦੀਆਂ। ਬਾਕੀ ਜਿਹੜੀ ਗੱਲ ਹੈ, ਸਾਨੂੰ ਅਸੀਂ ਕੋਈ ਕਿਸੇ ਨਾਲ ਕੋਈ ਵੀ ਪੱਥਰਬਾਜੀ ਜਾਂ ਕੋਈ ਅਸੀਂ ਕਿਸੇ ਦਾ ਰਸਤਾ ਰੋਕ ਕੇ ਨਹੀਂ ਸੀ ਖੁਸ਼।
ਠੀਕ ਹੈ ਜੀ।
ਉੱਥੇ ਵੀ ਸਾਡਾ ਪਹਿਲਾਂ ਸੂਬਾ ਪ੍ਰਧਾਨ ਹੋਣਾ ਨੇ ਜਾਂ ਜਿਹੜੀਆਂ ਵੀ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਨੇ ਉੱਥੋਂ ਦੇ ਪ੍ਰਸ਼ਾਸਨ ਨੂੰ, ਚੰਡੀਗੜ੍ਹ ਦੇ ਨੂੰ, ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਜਿਹੜੇ ਉੱਥੋਂ ਦੇ ਅਫਸਰ ਹੈਗੇ ਵੱਡੇ, ਉਹਨਾਂ ਤੋਂ ਜਗ੍ਹਾ ਮੰਗੀ ਸੀ ਕਿ ਖੁੱਲੀ ਜਗ੍ਹਾ ਸਾਨੂੰ ਦੇ ਦਿਓ, ਅਸੀਂ ਕੋਈ ਵੀ ਕਿਸੇ ਦਾ ਰਸਤਾ ਜਾਮ ਹੀ ਨਹੀਂ ਕਰਾਂਗੇ, ਨਾ ਅੱਜ ਕਰਾਂਗੇ ਨਾ ਕੱਲ੍ਹ ਕਰਾਂਗੇ।
ਠੀਕ ਹੈ ਜੀ। ਹੂੰ ਹੂੰ
ਅਸੀਂ ਰਸਤਾ ਜਾਮ ਕਰਨ ਵਾਸਤੇ ਕਿਸਾਨ ਨਹੀਂ ਬੈਠੇ ਹੋਏ, ਸਾਡੇ ਆਪਦੇ ਵੀ ਬਹੁਤ ਸਾਰੇ ਕੰਮ ਹੈਗੇ ਜਿਹੜੇ ਅਸੀਂ ਲੋਕਾਂ ਦਾ ਰਸਤਾ ਰੋਕ ਕੇ ਅਸੀਂ ਕਿਸੇ ਦੇ ਨਾਲ, ਸਾਡੇ ਆਪਦੇ ਭਰਾ ਸਾਡੇ ਸਾਰੇ, ਰਸਤਾ ਕਿਹਦਾ ਰੋਕਾਂਗੇ ਅਸੀਂ?
ਹੂੰ ਹੂੰ
ਅਸੀਂ ਸਿਰਫ ਇੱਕ ਆਪਦਾ ਜਿਹੜਾ ਕਹਿੰਦੇ ਹੁੰਦੇ ਆ ਹਰੇਕ ਬੰਦੇ ਦਾ, ਇਨਸਾਨ ਦਾ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜਾ ਸਾਨੂੰ ਦਿੱਤਾ ਗਿਆ ਹੈ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਸਕਦੇ ਆ ਤੇ ਪਰ ਸ਼ਾਂਤਮਈ ਕਰ ਸਕਦੇ ਆ, ਅਸੀਂ ਉਹ ਪ੍ਰੋਟੈਸਟ ਕਰਨ ਵਾਸਤੇ ਅੱਜ ਜਾ ਰਹੇ ਸੀ, ਕਿਸੇ ਦਾ ਵੀ ਰਸਤਾ ਰੋਕਣ ਵਾਸਤੇ ਨਹੀਂ ਜਾ ਰਹੇ।
ਹੂੰ ਠੀਕ ਹੈ ਜੀ।
ਹੁਣ ਸਰਕਾਰ ਨੇ ਸਾਡਾ ਰਸਤਾ ਰੋਕਿਆ ਜਾਣ ਤੋਂ ਰੋਕਣ ਵਾਸਤੇ।
ਹੂੰ
ਹੁਣ ਇਹ ਸਰਕਾਰ ਸਾਨੂੰ ਜਾਣ ਦੇਵੇ ਤਾਂ ਅਸੀਂ ਜਾਣ ਨੂੰ ਤਿਆਰ ਹੈ, ਜੇ ਨਹੀਂ ਜਾਣ ਦਿੰਦੀ ਤਾਂ ਅਸੀਂ ਜਿੱਥੇ ਸਾਨੂੰ ਰੋਕਿਆ ਗਿਆ ਸੀ ਉੱਥੇ ਬੈਠ ਕੇ ਆਪਦਾ ਪ੍ਰੋਟੈਸਟ ਕਰਾਂਗੇ।
ਇੱਕ ਪਾਸੇ ਤਾਂ ਕਿਸਾਨਾਂ ਦਾ ਬੇਟਾ ਕਹਿ ਰਿਹਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਦੂਜੇ ਪਾਸੇ ਕਿਸਾਨਾਂ ਨੂੰ ਰੋਕ ਰਿਹਾ ਹੈ, ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਿਹਾ। ਇਸ ਬਾਰੇ ਕੀ ਕਹਿਣਾ ਤੁਹਾਡਾ?
ਬਾਈ ਜੀ, ਜੇ ਕਿਸਾਨਾਂ ਦੇ ਪੁੱਤ ਹੁੰਦੇ ਨਾ, ਜਿਹੜੇ ਪਹਿਲਾਂ ਕਹਿੰਦੇ ਸੀ ਧਰਨਿਆਂ 'ਚ ਉਪਜੀ ਸੀ ਇਹ ਜਿਹੜੀ ਪਾਰਟੀ ਸੀਗੀ, ਭਗਵੰਤ ਮਾਨ ਸਾਹਿਬ ਆਪ ਖੁਦ ਧਰਨਿਆਂ ਦੇ ਵਿੱਚ ਬੈਠਦੇ ਹੁੰਦੇ ਸੀ ਤੇ ਅਕਾਲੀ ਸਰਕਾਰ ਨੂੰ ਜਾਂ ਕਾਂਗਰਸ ਸਰਕਾਰ ਨੂੰ ਕੋਸਦੇ ਹੁੰਦੇ ਸੀ, ਤੇ ਅੱਜ ਉਹ ਉਸ ਜਗ੍ਹਾ ਤੇ ਉਹ ਪਹੁੰਚ ਚੁੱਕੇ ਆ।
ਹਾਂਜੀ, ਠੀਕ ਹੈ ਜੀ।
ਤੇ ਮੈਨੂੰ ਲੱਗਦਾ ਵੀ ਥੋੜਾ ਜਿਹਾ ਉਹਨਾਂ ਨੂੰ ਹੰਕਾਰ ਹੋ ਗਿਆ ਕਿ ਮੈਂ ਬਹੁਤ ਵੱਡੇ ਅਹੁਦੇ ਤੇ ਪਹੁੰਚ ਗਿਆ, ਸ਼ਾਇਦ ਮੈਂ ਵੀ ਇੰਡੀਆ ਲੈਵਲ ਤੇ ਪ੍ਰਧਾਨ ਮੰਤਰੀ ਬਣ ਜਾਂ, ਸ਼ਾਇਦ ਆਉਣ ਵਾਲਾ ਟਾਈਮ ਹੋਵੇ। ਪਰ ਮੈਨੂੰ ਤਾਂ ਲੱਗਦਾ ਨਹੀਂ ਦਿੱਲੀ 'ਚੋਂ ਜਿਵੇਂ ਪੱਤਰੇ ਸਾਫ਼ ਕੀਤੇ ਤੇ ਪੰਜਾਬ 'ਚ ਵੀ ਆਉਣ ਵਾਲੇ ਟਾਈਮ 'ਚ ਪੱਤਰੇ ਸਾਫ਼ ਹੋਣਗੇ ਉਹਨਾਂ ਦੇ, ਜਿਵੇਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਜਿਹੜੇ ਹੋਰ ਜਿਹੜੇ ਕਾਸਟਾਂ ਹੈਗੀਆਂ ਜਿੰਨੀਆਂ ਵੀ ਜਿਹੜੇ ਰੌਲੇ ਗੱਪੇ ਪੈਂਦੇ ਹੈਗੇ ਆ, ਉਹ ਬਹੁਤ ਵੱਧ ਚੁੱਕੇ ਆ।
ਠੀਕ ਹੈ ਜੀ। ਧੰਨਵਾਦ।
ਜਿਹੜੀਆਂ ਕੱਲ ਗ੍ਰਿਫਤਾਰੀਆਂ ਹੋਈਆਂ, ਉਹਨਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਉਹਨਾਂ ਦੇ ਇਹੀ ਉਹਨਾਂ ਦੀ ਨਿੰਦਾ ਕਰਦੇ ਹਾਂ ਕਿ ਜਿਹੜਾ ਕੰਮ ਤੁਸੀਂ ਕਿਸਾਨਾਂ ਦੇ ਘਰੇ ਜਾ ਕੇ ਕਰੋਗੇ, ਜਿੰਨਾ ਜ਼ਿਆਦਾ ਕਿਸਾਨ ਨੂੰ ਕਹਿੰਦੇ ਹੁੰਦੇ ਤੰਗ ਕਰੋਗੇ, ਉਹਨਾਂ ਕਿਸਾਨ ਜ਼ਿਆਦਾ ਤੁਹਾਡੇ ਖਿਲਾਫ ਹੋਊਗਾ ਤੇ ਸਰਕਾਰ ਦੇ ਖਿਲਾਫ ਜਾਊਗਾ। ਤੇ ਜਿਹੜੀ ਆਮ ਲੁਕਾਈ ਹੈ ਉਹਨਾਂ ਨੂੰ ਇਹ ਕਿਸਾਨ ਦੇ ਉੱਤੇ ਹੀ ਨਿਰਭਰ ਹੈਗੀ ਹੈ, ਕਿਉਂਕਿ ਜਿਹੜਾ ਅਨਾਜ ਪੈਦਾ ਕਰਨਾ ਉਹ ਕਿਸਾਨ ਨੇ ਕਰਨਾ। ਅਨਾਜ ਪੈਦਾ ਕਰਕੇ ਇੱਕ ਦਿਨ ਰਾਤ ਇੱਕ ਕਰਕੇ ਰਾਤ ਨੂੰ ਹੁਣ ਸੂਰਾਂ ਦੀ ਰਾਖੀ ਹੈ। ਮੇਰਾ ਖੁਦ ਦਾ ਇੱਕ ਦਸ ਮਰਲੇ ਖੰਨਾ ਮੇਰਾ ਆਪਦੇ ਖਾਣ ਵਾਸਤੇ ਮੈਂ ਆਪਦਾ ਗੁੜ ਕਢਾਉਣ ਨੂੰ ਲਾਇਆ ਸੀ, ਮੇਰੇ ਪੱਤਾ ਵੀ ਨਹੀਂ ਛੱਡਿਆ, ਮੇਰੇ ਪੰਜ ਦਿਨ ਹੋ ਗਏ ਸੂਰ ਆਉਂਦਿਆਂ ਨੂੰ। ਮੈਂ ਦੱਸੋ ਕਿੱਥੇ ਚਲਾ ਜਾਵਾਂ? ਜਾਂ ਤਾਂ ਮੇਰੀ ਸਰਕਾਰ ਆ ਕੇ ਰਾਖੀ ਕਰੇ, ਪੁਲਿਸ ਭੇਜ ਦੇਵੇ, ਹੁਣ ਇੱਥੇ ਵੀ ਬਿਠਾਈ ਹੈ, ਕੋਈ ਹੋਰ ਬੰਦੇ ਰਾਖੇ ਭੇਜ ਦੇਵੇ। ਅਸੀਂ ਨਹੀਂ ਕੁਛ ਕਰਦੇ, ਅਸੀਂ ਨਹੀਂ ਜਾਂਦੇ ਚੰਡੀਗੜ੍ਹ। ਸਾਡੀਆਂ ਮੰਗਾਂ ਇੱਥੇ ਆ ਕੇ ਸਾਡੀਆਂ ਪੂਰੀਆਂ ਕਰ ਦੇਵੇ, ਅਸੀਂ ਕਿਉਂ ਜਾਵਾਂਗੇ? ਸਾਡੇ ਦਿਮਾਗ ਦੇ ਵਿੱਚ ਕੋਈ ਐਡਾ ਲੋਡ ਨਹੀਂ ਹੈਗਾ ਵੀ ਅਸੀਂ ਆਪਦਾ ਘਰ ਛੱਡ ਕੇ, ਬੱਚੇ ਬੀਬੀ ਆਪਦਾ ਪਰਿਵਾਰ ਛੱਡ ਕੇ ਰਾਤਾਂ ਕੱਟਣੀਆਂ ਚੰਡੀਗੜ੍ਹ ਕੋਈ ਸੌਖੀਆਂ ਨਹੀਂ ਹੈਗੀਆਂ। ਸ਼ੌਂਕ ਨਹੀਂ ਹੈਗਾ ਸਾਡਾ ਕੋਈ। ਸਾਡਾ ਇਹ ਮਨ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਜਾਂ ਸਾਡੀਆਂ ਜਿਹੜੀਆਂ ਹੁਣ ਚਿੱਪ ਵਾਲੇ ਮੀਟਰ ਲਾ ਰਹੇ ਆ ਕਿਸਾਨ ਲੋਕ ਕੀ ਹੈ, ਜਦੋਂ ਅੱਜ ਲਾਤੇ ਕੱਲ੍ਹ ਨੂੰ ਉਹਦੇ ਚੋਂ ਬਿਜਲੀ ਜਾਂ ਮੰਨ ਲਓ ਵੀ ਆਪਣਾ ਕਹਦਾ ਵੀ ਇੰਨੇ ਪੈਸੇ ਪਾਤੇ ਤੇ ਬੰਦ ਹੋ ਗਈ। ਹੁਣ ਕਿਸਾਨ ਤੋਂ ਕਈ ਵਾਰੀ ਘਰੇ ਨਹੀਂ ਵੀ ਪੈਸਾ ਹੁੰਦਾ, ਕਿਸੇ ਗਰੀਬ ਮਜ਼ਦੂਰ ਕੋਲੇ ਵੀ ਪੈਸਾ ਨਹੀਂ ਹੁੰਦਾ, ਕਿਸੇ ਦੁਕਾਨਦਾਰ ਕੋਲੇ ਵੀ ਪੈਸਾ ਨਹੀਂ ਹੁੰਦਾ, ਕਿਸੇ ਟਾਈਮ ਤੇ ਇਹੋ ਜਿਹੀ ਫੇਟੀ ਪੈ ਜਾਂਦੀ ਹੈ, ਉਹ ਮਹੀਨਾ ਡੇਢ ਮਹੀਨਾ ਲੇਟ ਵੀ ਭਰ ਦਿੰਦਾ ਬਿੱਲ, ਘੱਟ ਕਰਕੇ ਵੀ ਭਰ ਦਿੰਦਾ। ਪਰ ਜਦੋਂ ਚਿੱਪ ਵਾਲੇ ਮੀਟਰ ਚੱਲ ਪਏ ਤੇ ਕਿੱਥੋਂ ਦੱਸੋ ਵੀ ਆਪਣਾ ਉਹਨੇ ਦਾ ਉਹਦੇ ਬੰਦ ਹੋ ਜਾਣਾ ਹੈਗਾ ਜਦੋਂ ਪਿੱਛੋਂ ਕੱਟਤਾ ਉਹਨਾਂ ਨੇ।
ਆਨਲਾਈਨ ਕੰਮ ਹੋਇਆ ਸਾਰਾ ਕੁਝ। ਤੇ ਸਾਡੇ ਆਮ ਲੋਕਾਂ ਵਾਸਤੇ ਨਹੀਂ ਬਣੇ ਇਹ, ਬਹੁਤ ਧਨਾਢ ਲੋਕਾਂ ਵਾਸਤੇ ਚਿੱਪ ਵਾਲੇ ਮੀਟਰ ਲੱਗ ਸਕਦੇ ਆ। ਉਹਨਾਂ ਦੀ ਜਿਹੜੀ ਹੈਗੀ ਆ ਵੀ ਜਿਹੜੀ ਜਿਹੜੀ ਕਿਸਾਨੀ ਆਮ ਆ ਜਾਂ ਆਮ ਮਜ਼ਦੂਰ ਆ ਜਾਂ ਆਮ ਕੋਈ ਦੁਕਾਨਦਾਰ, ਛੋਟਾ ਦੁਕਾਨਦਾਰ ਹੈ, ਉਹਨਾਂ ਦੀ ਚਿੱਪ ਵਾਲੇ ਮੀਟਰ ਇਹ ਅਸੀਂ ਤਾਂ ਕਹਿੰਦੇ ਕਿਸੇ ਤੇ ਵੀ ਨਾ ਲਾਓ।
ਠੀਕ ਹੈ ਜੀ।
ਵੀ ਤੁਸੀਂ ਜਿਵੇਂ ਅੱਗੇ ਪ੍ਰੀਪੇਡ ਅੱਗੇ ਮੀਟਰ ਚੱਲਦੇ ਸੀ ਜਿਸ ਤਰ੍ਹਾਂ ਦੇ, ਉਹ ਮੀਟਰ ਲਾਓ। ਜਿਹੜਾ ਬੰਦਾ ਬਿੱਲ ਜੇ ਅਗਲਾ ਨਹੀਂ ਦਿੰਦਾ ਮਹੀਨੇ ਵੀਹਾਂ ਦਿਨਾਂ ਤੋਂ ਜਿੰਨਾ ਟਾਈਮ ਆ ਤੁਹਾਡਾ ਬਿੱਲ, ਉਹਦਾ ਕਨੈਕਸ਼ਨ ਕੱਟੋ ਜੇ ਨਹੀਂ ਭਰਦਾ ਤਾਂ।
ਬਿਲਕੁਲ।
ਪਰ ਇਹ ਨਵਾਂ ਸਿਸਟਮ ਜਿਹੜਾ ਆਨਲਾਈਨ ਸਿਸਟਮ ਜਾਂ ਵਰਲਡ ਲੈਵਲ ਦਾ ਜਿਹੜਾ ਸਿਸਟਮ ਹੈ, ਆਪਣੇ ਇਹ ਪੰਜਾਬ 'ਚ ਜਾਂ ਇੰਡੀਆ 'ਚ ਨਹੀਂ ਲਾਗੂ ਹੋ ਸਕਦਾ।
ਠੀਕ ਹੈ।
ਸਾਡੀਆਂ ਇਹੀ ਮੰਗਾਂ, ਬਹੁਤ ਮੰਗਾਂ ਸਾਡੀਆਂ, ਛੋਟੀਆਂ ਛੋਟੀਆਂ ਮੰਗਾਂ ਪਰ ਹੈ ਬਹੁਤ ਵੱਡੀਆਂ। ਵੀਹ ਮੰਗਾਂ ਸਾਡੀਆਂ ਹੈਗੀਆਂ ਐਡੀਆਂ, ਤੇ ਦਸ ਬਾਰਾਂ ਮੰਗਾਂ ਤਾਂ ਉਦੋਂ ਮੰਨ ਚੁੱਕੇ ਸੀਗੇ ਕਿ ਅਸੀਂ ਪੂਰੀਆਂ ਕਰਾਂਗੇ, ਪਰ ਉਹ ਦਸ ਬਾਰਾਂ ਮੰਗਾਂ ਵੀ ਨਹੀਂ ਮੰਨੇ। ਹੁਣ ਅੱਠ ਸੱਤ ਹੋਰ ਜੁੜ ਗਈਆਂ ਉਦੋਂ ਦੇ ਤਿੰਨ ਸਾਲਾਂ 'ਚ।
ਧਰਨਿਆਂ ਵਿੱਚੋਂ ਨਿਕਲੀ ਸਰਕਾਰ ਹੀ ਕਹਿ ਰਹੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਸਾਡੀ ਸਰਕਾਰ ਦੇ ਧਰਨੇ ਨਹੀਂ ਲੱਗਣਗੇ, ਲੋਕਾਂ ਨੂੰ ਇੰਨਾ ਹੀ ਕੰਮ ਹੋ ਜਾਊਗਾ।
ਵੀਰ ਜੀ
ਪਰ ਹੁਣ ਕੀ ਹੋਇਆ ਵੀ ਧਰਨੇ ਲੱਗ ਵੀ ਰਹੇ ਤੇ ਲੱਗਣ ਵੀ ਨਹੀਂ ਦੇ ਰਹੇ, ਕੀ ਕਾਰਨ ਇਹਦਾ?
ਵੀਰ ਜੀ ਤੁਹਾਨੂੰ ਇੱਕ ਗੱਲ ਦੱਸਦਾ ਹੈ, ਪੰਜਾਬ ਲੈਵਲ ਤੇ ਕੀ ਇੰਡੀਆ ਲੈਵਲ ਤੇ ਵੀ ਇਹ ਰੌਲਾ ਪਿਆ ਹੋਇਆ ਪੂਰਾ।
ਹੂੰ
ਇਹ ਇਕੱਲਾ ਪੰਜਾਬ ਨਹੀਂ ਧਰਨੇ ਲਾ ਰਿਹਾ, ਹਰਿਆਣਾ ਵੀ ਲਾ ਰਿਹਾ, ਸਾਰੀਆਂ ਸਟੇਟਾਂ ਲਾ ਰਹੀਆਂ।
ਠੀਕ ਹੈ ਜੀ।
ਪਰ ਇਹ ਜਿਹੜੇ ਮੁੱਖ ਮੰਤਰੀ ਹੁੰਦੇ ਨਾ, ਇਹ ਮੈਨੂੰ ਲੱਗਦਾ ਸੈਂਟਰ ਦੇ ਅੰਡਰ 'ਚ ਜ਼ਿਆਦਾ ਕੰਮ ਕਰਦੇ ਹੈਗੇ ਆ, ਆਪਦੀ ਮਰਜ਼ੀ ਇਹਨਾਂ ਦੀ ਨਹੀਂ ਚੱਲਦੀ। ਜੇ ਆਪਦੀ ਚੱਲਦੀ ਉਹ ਮੈਂ ਤਾਂ ਕਹਿੰਦਾ ਰਬੜ ਦੀ ਮੋਹਰ ਹੈਗੇ ਆ ਇਹ, ਜਿਹੜਾ ਮਰਜ਼ੀ ਇਹਨਾਂ ਨੂੰ ਚੱਕ ਕੇ ਜਿੱਥੇ ਮਰਜ਼ੀ ਲਾ ਲਵੇ। ਪਹਿਲਾਂ ਜਦੋਂ ਇਹ ਤਿਆਰ ਹੁੰਦੇ ਆ, ਜਦੋਂ ਧਰਨਿਆਂ ਦੇ ਵਿੱਚੋਂ ਇਹ ਪੈਦਾ ਹੁੰਦੇ ਆ, ਉਦੋਂ ਇਹ ਕਹਿੰਦੇ ਆ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਪਰ ਕਰਦੇ ਕੁਝ ਨਹੀਂ।
ਠੀਕ ਹੈ ਜੀ, ਧੰਨਵਾਦ।
ਨਹੀਂ ਆਹ ਟਰੱਕ ਯਾਦ ਲੱਗਿਆ ਪਿਆ ਨਾ, ਉਹ ਤੋਰ ਤੋਰ, ਉਹ ਰੋਕ ਦੇ ਦੋ ਮਿੰਟ ਉਧਰ ਨੂੰ।
ਅੱਜ ਤੁਹਾਨੂੰ ਡੋਡ ਪਿੰਡ ਵਿਖੇ ਰੋਕਿਆ ਗਿਆ ਪ੍ਰਦਰਸ਼ਨ ਤੇ, ਕੀ ਕਾਰਨ ਇਹਦਾ?
ਦੇਖੋ ਜੀ, ਅਸੀਂ ਛੱਬੀ ਜਨਵਰੀ ਦੋ ਹਜ਼ਾਰ ਤੇਈ ਨੂੰ ਚੰਡੀਗੜ੍ਹ ਦੇ ਵਿੱਚ ਤਿੰਨ ਦਿਨਾਂ ਵਾਸਤੇ ਧਰਨਾ ਲਾਇਆ ਸੀ।
ਹੂੰ ਠੀਕ ਹੈ ਜੀ।
ਸਾਡੀਆਂ ਪੰਜਾਬ ਸੰਬੰਧੀ, ਮਤਲਬ ਵੀ ਪੰਜਾਬ ਗੌਰਮੈਂਟ ਤੋਂ ਕੁਝ ਮੰਗਾਂ ਸੀਗੀਆਂ।
ਹੂੰ
ਅਸੀਂ ਉੱਥੇ ਜਦੋਂ ਗਏ ਤਾਂ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਉਸ ਟਾਈਮ ਵੀ ਭਗਵੰਤ ਮਾਨ ਸਰਕਾਰ ਤੋਂ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਮੰਗਵਾ ਕੇ ਆਏ ਸੀਗੇ, ਮਨਵਾ ਕੇ ਆਏ ਸੀਗੇ।
ਉਹਨਾਂ ਨੇ ਕੋਈ ਵੀ ਉਹਨਾਂ ਚੋਂ ਲਾਗੂ ਨਹੀਂ ਕੀਤੀ। ਜਿਹੜੀਆਂ ਸਾਡੀਆਂ ਮੰਗਾਂ ਸੀ ਉਹ ਅਸੀਂ ਲਾਗੂ ਕਰਾਉਣ ਵਾਸਤੇ ਚੱਲੇ ਸੀ ਵੀ ਜਿਹੜੀਆਂ ਤੁਸੀਂ ਮੰਗਾਂ ਸਾਲ ਪਹਿਲਾਂ ਮੰਨ ਲਈਆਂ ਸੀਗੀਆਂ ਉਹਨਾਂ ਨੂੰ ਲਾਗੂ ਕਰੋ। ਉਹਨਾਂ ਨੇ ਜਦੋਂ ਲਾਗੂ ਨਾ ਕੀਤੀਆਂ ਤਾਂ ਅਸੀਂ ਉਹ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਸੱਤ ਦਿਨਾਂ ਦਾ ਪ੍ਰੋਗਰਾਮ ਦਿੱਤਾ ਸੀ ਵੀ ਅਸੀਂ ਮੰਗਾਂ ਨੂੰ ਲਿਖਵਾ ਕੇ ਮਨਵਾ ਕੇ ਜਾਵਾਂਗੇ, ਤੇ ਉਹਨਾਂ ਨੇ ਸਾਨੂੰ ਜਾਣ ਤੋਂ ਪਹਿਲਾਂ ਹੀ ਅਸੀਂ ਮੰਗਾਂ ਮੰਗਵਾਉਣ ਜਾ ਰਹੇ ਸੀਗੇ ਮੰਗਾਂ ਮਨਵਾਉਣ ਵਾਸਤੇ, ਤੇ ਸਾਨੂੰ ਇੱਥੇ ਰੋਕ ਲਿਆ।
ਠੀਕ ਹੈ। ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਨਾਲ ਸਾਥ ਦੇ ਰਹੀਆਂ?
ਸਾਰੀਆਂ ਸੰਯੁਕਤ ਮੋਰਚੇ ਦੀਆਂ ਘੱਟੋ ਘੱਟ ਅਠਾਈ ਜਥੇਬੰਦੀਆਂ ਸਾਡੇ ਨਾਲ ਆ। ਸਾਰੀਆਂ ਜਥੇਬੰਦੀਆਂ ਜਿਨ੍ਹਾਂ ਸੰਯੁਕਤ ਮੋਰਚੇ ਦੇ ਝੰਡੇ ਥੱਲੇ ਕੰਮ ਕਰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ, ਉਹ ਸਾਰੀਆਂ ਜਥੇਬੰਦੀਆਂ ਸਾਡੇ ਨਾਲ।
ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਲੈ ਕੇ ਚੱਲੇ ਸੀ ਅੱਜ ਜਿਹੜੀਆਂ ਚੰਡੀਗੜ੍ਹ?
ਮੰਗਾਂ ਤਾਂ ਕਾਫੀ ਸਾਰੀਆਂ ਹੀ ਸੀ, ਪਰ ਜੇ ਤੁਹਾਨੂੰ ਮੈਂ ਮੇਨ ਮੰਗਾਂ ਦੱਸ ਦਿਆਂ ਤਾਂ ਚਿੱਪ ਵਾਲੇ ਮੀਟਰਾਂ ਦੀ ਮੰਗ ਸੀਗੀ।
ਹੂੰ ਹੂੰ
ਜਿਹੜੇ ਏਰੀਏ ਦੇ ਵਿੱਚ ਸੂਰ ਤੰਗ ਕਰਦੇ ਸੀ ਉਹਨਾਂ ਦੇ ਲਾਇਸੈਂਸ ਵਾਸਤੇ ਅਸੀਂ ਆਖਿਆ ਸੀ ਉਹ ਵੀ ਬਣਾ ਕੇ ਦੇਣਗੇ।
ਹੂੰ
ਕੁਛ ਵਨ ਟਾਈਮ ਸੈਟਲਮੈਂਟ ਪੁਆਇੰਟ, ਮਤਲਬ ਬੈਂਕਾਂ ਦੇ ਨਾਲ ਕੁਛ ਮਤਲਬ ਵੀ ਲੈਣ ਦੇਣ ਕਰਕੇ ਥੋੜ੍ਹੇ ਮਤਲਬ ਪੈਸਿਆਂ ਦੇ ਵਿੱਚ ਉਹ ਸਾਨੂੰ, ਮਤਲਬ ਜਿਵੇਂ ਲੈਂਡ ਮਾਰਗੇਜ ਬੈਂਕ ਆ ਤੇ ਕੋਆਪਰੇਟਿਵ ਬੈਂਕ ਆ, ਇਹ ਦੋਨੇ ਬੈਂਕਾਂ ਅੱਜ ਵੀ ਜ਼ਿਮੀਂਦਾਰਾਂ ਨਾਲ ਸੈਟਲਮੈਂਟ ਨਹੀਂ ਕਰਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੀਆਂ ਮੰਗਾਂ ਜਿਹੜੀਆਂ ਲੈ ਕੇ ਚੱਲੇ ਸੀ, ਜਿਹੜੀਆਂ ਸਾਡੀਆਂ ਮੰਗੀ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਉਹ ਲਾਗੂ ਕਰਵਾਉਣ ਵਾਸਤੇ ਚੱਲੇ ਸੀ।
ਜਿਹੜਾ ਕੱਲ੍ਹ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਤਾਂ ਕੋਈ ਸਿੱਟਾ ਨਹੀਂ ਮਿਲਿਆ, ਕੀ ਕਾਰਨ ਆ ਉਹਦਾ?
ਸਿੱਟਾ ਇਹੋ ਹੀ ਆ, ਉਹਨਾਂ ਨੂੰ ਇਹੋ ਹੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰਨ ਵਾਸਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਸੀ ਵੀ ਸਾਲ ਹੋ ਗਿਆ ਤੇ ਹੁਣ ਤੁਸੀਂ ਲਾਗੂ ਕਾਹਤੋਂ ਨਹੀਂ ਕਰਦੇ ਸਾਡੀਆਂ ਮੰਗਾਂ ਨੂੰ, ਅਮਲੀ ਰੂਪ ਦੇ ਜਾਮਾ ਦਿਓ।
ਹੂੰ ਠੀਕ ਹੈ ਜੀ।
ਉਹਨਾਂ ਨੇ ਟਾਲ ਮਟੋਲ ਕੀਤੀ, ਚੱਲਦੀਆਂ ਮੰਗਾਂ ਦੇ ਵਿੱਚੋਂ ਹੀ ਮਤਲਬ ਚੱਲ ਕੇ ਜਦੋਂ ਮੰਗਣ ਦਾ ਇਰਾਦਾ ਨਹੀਂ ਸੀ ਤੇ ਉਹ ਚੱਲਦੀ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਗਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣ ਤੱਕ ਮੀਟਿੰਗਾਂ ਕਰਦੇ ਆਏ ਆ, ਬਾਦਲ ਨਾਲ ਵੀ ਬਹੁਤ ਮੀਟਿੰਗਾਂ ਕੀਤੀਆਂ, ਚੰਨੀ ਨਾਲ ਵੀ ਕੀਤੀਆਂ, ਕੈਪਟਨ ਅਮਰਿੰਦਰ ਨਾਲ ਵੀ ਕੀਤੀਆਂ, ਪਰ ਇਹ ਜਿਹੜੀ ਜਿਵੇਂ ਮੁੱਖ ਮੰਤਰੀ ਮੰਗਾਂ ਦੇ ਵਿੱਚੋਂ ਉੱਠ ਕੇ ਭੱਜਿਆ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਇਹ ਵਿਵਹਾਰ ਨਹੀਂ ਕੀਤਾ ਜਾਂ ਤੁਸੀਂ ਕਰ ਲਓ ਕੀ ਕਰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਦਾ ਵਿਵਹਾਰ ਪਹਿਲੀ ਵਾਰ ਆ।
ਠੀਕ ਹੈ ਜੀ।
ਉਹ ਸਿਖਾਉਣ ਵੀ ਚੱਲੇ ਸੀ ਵੀ ਉਹਨੂੰ ਆ ਕੁਛ ਸਿਖਾਵਾਂਗੇ ਵੀ ਕਿਸਾਨਾਂ ਦੇ ਨਾਲ ਕਿਵੇਂ ਬੋਲਣਾ।
ਠੀਕ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਕਿ ਪੰਜ ਤਰੀਕ ਦਾ ਧਰਨਾ ਮੁਅੱਤਲ ਕੀਤਾ ਜਾਵੇ, ਫਿਰ ਅਸੀਂ ਕੋਈ ਗੱਲਬਾਤ ਕਰਾਂਗੇ। ਇਸ ਬਾਰੇ ਕੀ ਕਹਿਣਾ ਤੁਹਾਡਾ?
ਇਹ ਉਹਨਾਂ ਦੇ ਟਾਲ ਮਟੋਲੇ ਸੀ, ਕਿੰਨੀਆਂ ਹੀ ਮੀਟਿੰਗਾਂ ਉਹਨਾਂ ਦੇ ਨਾਲ ਚੱਲ ਗਈਆਂ ਸੀਗੀਆਂ, ਉਹ ਸਿਰਫ ਗਰਮੀ ਦੇ ਵਿੱਚ ਉੱਠ ਕੇ ਚਲੇ ਗਏ।
ਠੀਕ ਹੈ ਜੀ। ਹੂੰ
ਕਿਸਾਨ ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਸੀ ਉਹ ਉਹਦਾ ਜਵਾਬ ਦੇਣ ਨੂੰ ਤਿਆਰ ਹੀ ਨਹੀਂ ਸੀ। ਇਸੇ ਕਰਕੇ ਮਤਲਬ ਉਹ ਗਰਮੀ ਦੇ ਵਿੱਚ ਉੱਠ ਕੇ ਤੁਰ ਗਏ। ਉਹ ਜਿਹੜੀ ਉਹਨੇ ਤਲਖੀ ਖਾਧੀ ਆ, ਉਹਨੂੰ ਇਹੀ ਦੱਸਣ ਚੱਲੇ ਸੀਗੇ ਵੀ ਕਿਸਾਨਾਂ ਦੇ ਨਾਲ ਕਿਹੜੀ ਤਮੀਜ਼ ਦੇ ਨਾਲ ਗੱਲ ਕਰੀਏ।
ਠੀਕ ਹੈ। ਉਹਨਾਂ ਵੱਲੋਂ ਪਿਛਲੇ ਕੱਲ੍ਹ ਦੇ ਤਹਿਸੀਲਦਾਰਾਂ ਨੂੰ ਵੀ ਮੁਅੱਤਲ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਹੁਣ ਦੋ ਸਾਲ ਸਰਕਾਰ ਬਣਨ ਚ ਰਹਿ ਗਏ, ਮਤਲਬ ਵੀ ਐਦੋਂ ਤਿੰਨ ਸਾਲ ਪਹਿਲਾਂ ਉਹ ਕਿੱਥੇ ਗਏ ਸੀ?
ਹੂੰ ਠੀਕ ਹੈ ਜੀ।
ਜਿਹੜੀਆਂ ਉਹ ਅੱਜ ਗੱਲਾਂ ਕਰਦੇ ਫਿਰਦੇ ਆ ਵੀ ਸਾਡੀ ਸਰਕਾਰ ਦੁਬਾਰਾ ਆਊਗੀ, ਅਸੀਂ ਇਹੋ ਜਿਹੀਆਂ ਗੱਲਾਂ ਕਰ ਲਈਏ।
ਹੂੰ ਹੂੰ ਠੀਕ ਹੈ ਜੀ।
ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੇ ਮਤਲਬ ਵੀ ਕੇਸ ਬਣਾ ਦਿਓ। ਜੇ ਕੋਈ ਸੱਚ ਬੋਲਦਾ ਕਿਸੇ ਪੱਤਰਕਾਰ ਤੇ, ਕਿਸੇ ਕਿਸਾਨ ਤੇ, ਜਦੋਂ ਕੋਈ ਸੱਚੀ ਗੱਲ ਬੋਲਦਾ ਜਾਂ ਉਹਨਾਂ ਨੂੰ ਕੋਈ ਸਵਾਲ ਪੁੱਛਦਾ, ਜਦੋਂ ਉਹਨਾਂ ਨੇ ਕੁਛ ਸਾਨੂੰ ਕਰਕੇ ਨਹੀਂ ਦਿੱਤਾ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹ ਹੀ ਕਰੀ ਜਾਂਦਾ।
ਹੂੰ ਹੂੰ ਹੂੰ
ਹੁਣ ਸਿਰਫ ਕੱਲੀਆਂ ਦੋ ਸਾਲਾਂ ਦੇ ਵਿੱਚ ਲੋਕਾਂ ਨੂੰ ਇਹ ਵੇਖਣ ਦੇ ਮਾਰੇ ਵੀ ਸਾਨੂੰ ਵੋਟਾਂ ਪਾ ਦੇਣਗੇ, ਇਹੋ ਜਿਹੀਆਂ ਗੱਲਾਂ ਕਰਦਾ, ਪਰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਲੋਕ ਆਉਣ ਵਾਲੇ ਨਹੀਂ।
ਹੂੰ ਠੀਕ ਹੈ ਜੀ।